ਗੁਰਦੁਆਰਾ ਕੁਟੀਆ ਸੰਤ ਬਾਬਾ ਮਨਸ਼ਾ ਸਿੰਘ ਪਿੰਡ ਕੋਟਲਾ ਸੂਰਜਮਲ ਵਿਖੇ ਪਿੰਡ ਦੀਆਂ ਸੰਗਤਾਂ ਵੱਲੋਂ ਐਨਆਰਆਈਜ਼ ਦੇ ਸਹਿਯੋਗ ਨਾਲ ਚੌਦਾਵਾਂ ਅੱਖਾਂ ਦਾ ਮੁਫਤ ਜਾਂਚ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਬਾਬਾ ਸੁਰਜੀਤ ਸਿੰਘ ਸ਼ੈਂਟੀ ਸੀਚੇਵਾਲ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਉਨ੍ਹਾਂ ਨਾਲ ਬਾਬਾ ਜਸਵੰਤ ਸਿੰਘ ਮੁੱਖ ਸੇਵਾਦਾਰ ਗੁਰਦੁਆਰਾ ਧੰਨ ਧੰਨ ਬਾਬਾ ਨਿਹਾਲ ਦਾਸ ਜੀ, ਬਾਬਾ ਅਮਰਜੋਤ ਸਿੰਘ ਗੁਰਦੁਆਰਾ ਕੁਟੀਆ ਸਾਹਿਬ ਆਦਿ ਮੌਜੂਦ ਸਨ। ਇਸ ਮੌਕੇ ਥਿੰਦ ਅੱਖਾਂ ਦੇ ਹਸਪਤਾਲ ਜਲੰਧਰ ਦੇ ਮਾਹਿਰ ਡਾਕਟਰਾਂ ਵੱਲੋਂ ਚਾਰ ਸੌ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ। ਕੈਂਪ ਦੌਰਾਨ ਇੱਕ ਸੌ ਉਣੱਤਰ ਮਰੀਜ਼ਾਂ ਨੂੰ ਐਨਕਾਂ ਅਤੇ ਦਵਾਈਆਂ ਦਿੱਤੀਆਂ ਗਈਆਂ ਤੇ ਪੈਂਹਠ ਮਰੀਜ਼ਾਂ ਦੀਆਂ ਅੱਖਾਂ ਵਿੱਚ ਲੈਂਸ ਪਾਉਣ ਲਈ ਚੋਣ ਕੀਤੀ ਗਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਜਿਨ੍ਹਾਂ ਮਰੀਜ਼ਾਂ ਦੀ ਚੋਣ ਲੈਂਸ ਪਾਉਣ ਲਈ ਹੋਈ ਹੈ, ਉਨ੍ਹਾਂ ਦੇ ਮੁਫਤ ਆਪਰੇਸ਼ਨ ਥਿੰਦ ਹਸਪਤਾਲ ਜਲੰਧਰ ਵਿਖੇ ਕੀਤੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਮੂਹ ਨਗਰ ਇਲਾਕਾ ਕੋਟਲਾ ਸੂਰਜਮਲ ਦੀ ਸਮੂਹ ਸੰਗਤ, ਜੋ ਅੱਜ ਪੰਦਰਾਂ ਫਰਵਰੀ ਦਿਨ ਸ਼ਨੀਵਾਰ ਦੋ ਹਜ਼ਾਰ ਪੱਚੀ ਚੌਦਵਾਂ ਅੱਖਾਂ ਦਾ ਚੈੱਕਅਪ ਕੈਂਪ ਜੋ ਗੁਰਦੁਆਰਾ ਸਾਹਿਬ ਬਾਬਾ ਮਨਸਾ ਸਿੰਘ ਜੀਆਂ ਦੇ ਅਸਥਾਨ ਗੁਰਦੁਆਰਾ ਕੁਟੀਆ ਸਾਹਿਬ ਲਗਾਇਆ ਗਿਆ, ਜਿਸ ਦੇ ਸਬੰਧ ਦੇ ਵਿੱਚ ਐਨ ਆਰ ਆਈ ਭਰਾਵਾਂ ਨੇ, ਸਮੂਹ ਸੰਗਤ ਨੇ, ਨਗਰ ਦੀ ਨੇ, ਸ਼ਰਧਾਲੂ ਪਰਿਵਾਰਾਂ ਦੇ ਸਹਿਯੋਗ ਦੇ ਨਾਲ ਜੋ ਇਹ ਮਹਾਨ ਸੇਵਾ ਜਿਹੜੀ ਹੈ ਸਤਿਗੁਰਾਂ ਦੀ ਕਿਰਪਾ ਦੇ ਨਾਲ ਨਿਭੀ ਹੈ, ਜਿਸ ਦੇ ਵਿੱਚ ਥਿੰਦ ਹਸਪੀਟਲ ਜਲੰਧਰ ਵਾਲਿਆਂ ਦੀ ਡਾਕਟਰਾਂ ਦੇ ਅਧੀਨ ਅੰਦਰ ਸੱਠ ਕੁ ਮਰੀਜ਼ਾਂ ਦੀ ਅੱਖਾਂ ਦੀ ਸਾਰਾ ਇਲਾਜ, ਲੈਂਸ ਵਗੈਰਾ ਅਤੇ ਦੋ ਸੌ ਦੇ ਕਰੀਬ ਦਵਾਈਆਂ, ਐਨਕਾਂ ਜਿਹੜੀਆਂ ਨੇ ਉਹ ਮਰੀਜ਼ਾਂ ਨੂੰ ਦਿੱਤੀਆਂ ਗਈਆਂ ਨੇ। ਸੋ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਇਸ ਓਬਾਮਾ ਨਗਰ ਨੂੰ ਅਗਾਂਹ ਚੜ੍ਹਦੀਆਂ ਕਲਾ ਵਿੱਚ ਕਰਨ ਦੇ ਬਲ ਬਖਸ਼ਣ। ਸੋ ਇੱਥੇ ਹੀ ਆਪ ਜੀ ਧਿਆਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।